ਤੁਹਾਨੂੰ ਅੱਜ ਪੀਡੀਐਫ ਮੇਲੇ 'ਚ ਜਿਹੜੀਆਂ ਐਗਰੀਕਲਚਰ ਕੰਪਨੀਆਂ ਵੱਲੋਂ ਪ੍ਰਦਰਸ਼ਨੀਆਂ ਲਗਾਈਆਂ ਗਈਆਂ, ਉਹਨਾਂ ਦੇ ਜਿੱਥੇ ਫਾਰਮਰ ਆਪਣੇ ਜਾਣਕਾਰੀ ਲੈ ਰਹੇ ਨੇ। ਇਹ ਅਲੱਗ-ਅਲੱਗ ਕੰਪਨੀਆਂ ਦੇਸ਼ਾਂ ਵਿਦੇਸ਼ਾਂ ਤੋਂ ਆ ਕੇ ਇਹ ਜਗਰਾਉਂ ਜਿਹੜਾ ਕ੍ਰਿਸ਼ੀ ਵਿਗਿਆਨ ਕੇਂਦਰ ਜਿਹੜਾ ਚੱਲ ਰਿਹਾ ਹੈ, ਅਠਾਰ੍ਹਵੀਂ ਐਗਜੀਬਿਸ਼ਨ ਚੱਲ ਰਹੀ, ਉੱਥੇ ਪ੍ਰਦਰਸ਼ਨੀਆਂ ਜਿਵੇਂ ਸੋਨਾਲੀਕਾ, ਸੋ- ਸ਼ਕਤੀਮਾਨ, ਹੋਰ ਕਈ ਵੱਡੀਆਂ ਕਰਤਾਰ ਵਰਗੀਆਂ ਕੰਪਨੀਆਂ। ਇਹ ਫੀਡ ਕੰਪਨੀਆਂ ਜੀ ਜਿਹੜੀ ਚਾਰਾ ਬਣਾਉਣ ਵਾਸਤੇ ਕੰਮ ਆਉਂਦੀਆਂ ਨੇ। ਇਹ ਦੇਖੋ ਗੋਲਡ ਸਟਾਰ ਕੰਪਨੀ, ਇਹ G N dairy products and company agri workers ਮਿਲਕੀ ਬਾਘਾ ਪੁਰਾਣਾ।
ਮੱਝਾਂ ਦਾ ਮੰਡੀ ਨਹੀਂ ਲੱਗਦਾ। ਮੱਝਾਂ ਮੁੱਝਾਂ ਦਾ, ਹਾਂ, ਉਹ ਜ- ਉਹ ਮੇਲਾ।
ਮੈਨੂੰ ਤੇ ਉਹ ਹੈ ਹੀ ਉਹ ਪਸੰਦ।
ਲਾਸਟ ਆ, ਮੈਂ ਅੱਜ ਲਾਸਟ ਆ ਹੈ।
ਇਹ ਮੱਕੀ ਕਟਾਈ ਦੇ ਲਈ ਮਸ਼ੀਨਾਂ ਜਿਹੜੀਆਂ ਬਣਾਈਆਂ ਗਈਆਂ ਨੇ ਧਾਰੀਵਾਲ ਵੱਲੋਂ।
ਨਹੀਂ ਥਾਂ ਆਪਣੇ ਵਾਲਾ ਹੁਣ ਵੀ ਬਹੁਤ ਘੈਂਟ ਆ ਜੀ। ਆਹ ਤੇ ਆਹ ਤਾਂ ਬਾਹਰ ਦੇਖੋ।
ਇੱਕ ਅੱਧੀ ਵਾਰ ਯਾਰ ਘਰੇ ਆ ਗਿਆ ਬੰਦਾ ਨਹੀਂ।
ਬਾਕੀ ਇਹਦੇ
ਆਪਣੀ ਜਰਸੀ ਦਾ। ਸੋ ਕਈ ਛੋਟੀਆਂ ਛੋਟੀਆਂ ਵੀ ਪਹਿਲੇ ਦਸਾਂ ਦੇ ਵਿੱਚ ਖੜੀਆਂ ਨੇ, ਆਪਣੇ ਆਪ ਦੇ ਕਰੈਕਟਰ ਦੱਸ ਰਹੀਆਂ। ਸੋ ਬਹੁਤ ਐਕਸਪਰਟ ਜੱਜ ਸਾਹਿਬਾਨ ਨੇ। ਓਕੇ, ਲਓ ਵੀ।
ਅਸੀਂ ਪਤੰਜਲੀ ਕੈਟਲ ਫੀਡ ਤੋਂ ਆ ਜੀ, ਹਰਿਦੁਆਰ ਤੋਂ ਜੀ। ਪੂਰੇ ਪੰਜਾਬ 'ਚ ਅਸੀਂ ਦੁਬਾਰਾ ਰਿਲਾਂਚ ਕਰਨ ਜਾ ਰਹੇ ਹਾਂ ਤੇ ਪਤੰਜਲੀ ਦੇ ਸਾਰੇ ਕੈਟਲ ਫੀਡ ਦੇ ਪਸ਼ੂ ਦੇ ਸਟਾਲ ਸਕਦੇ।
ਇਹ ਕਿਹੜੇ ਕਿਹੜੇ ਪ੍ਰੋਡਕਟ ਲੈ ਕੇ ਆਏ ਆ ਤੇ ਕਿੱਥੋਂ ਵੀ?
ਪਤੰਜਲੀ ਦੇ ਸਾਡੀ ਕੈਟਲ ਫੀਡ ਹੈ ਜੀ ਆਪਣਾ।
ਸਰ, ਪਤੰਜਲੀ ਦਾ ਪਸ਼ੂ ਆਹਾਰ ਹੈ ਸਾਡੇ ਕੋਲ, ਮੈਡੀਸਨ ਹੈ ਸਾਰੀਆਂ, ਕੈਟਲ ਫੀਡ ਵੀ ਹੈਗੀ, ਸਾਰੀ ਵੈਰਾਈਟੀ ਹੈ ਪਸ਼ੂ ਦੀ। ਪਸ਼ੂ ਬਿਮਾਰ ਹੋ ਜੇ,
ਠੀਕ ਹੈ ਜੀ। ਇਹ ਹਰਬਲ ਸਾਰੇ ਹਰਬਲ ਪ੍ਰੋਡਕਟ ਆ ਇਹ ਇਹ ਸਾਰੇ ਹਰਬਲ ਪ੍ਰੋਡਕਟ ਹੀ ਆ ਆਯੁਰਵੈਦਿਕ।
ਛੋਟੇ ਬੱਚੇ ਤੋਂ ਲੈ ਕੇ। ਹਾਂਜੀ, ਸਾਰੇ ਸਾਡੇ ਆਯੁਰਵੈਦਿਕ ਨੇ ਸਾਰੇ। ਹਾਂ।
ਜੀ ਜੀ।
ਇਹਦੇ ਕੋਈ ਵੀ ਸਮੱਸਿਆ ਨਹੀਂ ਹੈਗੀ, ਸਿੱਟਾ ਨਿਕਲ ਲੈਂਦੀ ਆ।
ਆਪਣੇ ਕੋਲੇ ਕਿਹੜੀ ਹੈ?
ਮੱਕੀ ਆਪਣੇ ਕੋਲ ਇੱਕ ਨਵੀਂ ਵੈਰਾਈਟੀ ਆਈ ਹੈ ਸੱਤ ਸੌ ਚੁਰੰਜਾ ਜੀ, ਪੰਤਾਲੀ ਪਲੱਸ ਦਾ ਹੀ ਝਾੜ ਦੱਸਦੇ ਨੇ ਜੀ ਇਹਦਾ ਲੋਕ ਜਿਨ੍ਹਾਂ ਨੇ ਬੀਜੀ ਹੋਈ ਆ।
ਇਹ ਕੋਈ ਸਾਈਲੇਜ ਵਾਸਤੇ ਸਪੈਸ਼ਲ ਵੈਰਾਈਟੀ ਹੈ?
ਸਾਈਲੇਜ ਵਾਸਤੇ ਜਿਹਨੂੰ ਸਾਈਲੇਜ ਵਾਸਤੇ ਵੀ ਯੂਜ਼ ਕਰ ਸਕਦਾ। ਇੱਕ ਬਾਨਵੇਂ ਤਰਾਨਵੇਂ ਆਪਣੇ ਕੋਲੇ ਯੂਜ਼ ਯੂਜ਼ ਹੋ ਸਕਦੀ ਆ।
ਸਾਈਲੇਜ ਵਾਸਤੇ ਔਰ ਦੋਵਾਂ ਕੰਮਾਂ ਦੇ ਵਿੱਚ ਯੂਜ਼ ਹੋ ਸਕਦੀ ਹੈ। ਤੁਸੀਂ ਸਾਈਲੇਜ ਲਈ ਵੀ ਇਹਨੂੰ ਕਰ ਸਕਦੇ ਹੋ ਯੂਜ਼, ਤੁਸੀਂ
ਹੁਣ ਪਕਾਵਾਂ ਦੇ ਲਈ ਵੀ ਕਰ ਸਕਦੇ ਹੋ। ਅਗਰ ਫਾਰਮਰ ਪਕਾਵਾਂ ਰੱਖਣੀ ਚਾਹੁੰਦਾ ਹੈ, ਤੇ ਇੱਕ ਕਿੱਲੇ ਦੇ ਵਿੱਚੋਂ ਸੁੱਕੀ ਦਾ ਝਾੜ ਪੰਤਾਲੀ ਤੋਂ।
ਜੀ।
ਆਪਣਾ ਕਿਹੜਾ ਪਿੰਡ ਹੈ ਜੀ, ਕਿੱਥੋਂ ਆਏ ਆ, ਕੀ ਲੈ ਕੇ ਆਏ ਆਪਾਂ?
ਆਪਾਂ ਨਾਭੇ ਤੋਂ ਨਾਭੇ ਤੋਂ ਆ ਬਾਈ ਜੀ। ਆਪਣੇ ਕੋਲੇ ਆਰਗੈਨਿਕ ਪ੍ਰੋਡਕਟ ਹੁੰਦੇ ਆ ਜੀ, ਜਿਨ੍ਹਾਂ ਵਿੱਚ ਆਪਣੇ ਕੋਲੇ ਸੇਬ ਦਾ ਸਿਰਕਾ, ਗੰਨੇ ਦਾ, ਜਾਮਣ ਦਾ ਸਿਰਕਾ ਹੁੰਦਾ ਹੈ ਔਰ ਅ, ਆਪਣੇ ਕੋਲੇ ਔਲੇ ਦਾ ਪਿਓਰ ਜੂਸ ਹੁੰਦਾ ਹੈ। ਕੱਚੇ ਅੰਬ ਦੀ ਚਟਨੀ ਹੁੰਦੀ ਹੈ, ਗੁਲਕੰਦ ਹੁੰਦੀ ਹੈ, ਮਿਸ਼ਰੀ ਦੇ ਵਿੱਚ ਬਣੀ ਹੋਈ ਆਮਲੇ ਦੀ ਚਟਨੀ ਹੈ ਜੀ, ਔਰ ਵੇਸਣ ਦੇ ਬਣੇ ਹੋਏ ਪ੍ਰੋਡਕਟ ਹੁੰਦੇ ਆ ਜੀ।
ਹੂੰ ਹੂੰ
ਇਹ ਸਾਰੇ ਆਪਣੇ ਕੋਲੇ ਸਰਟੀਫਾਈਡ ਆਰਗੈਨਿਕ ਚੀਜ਼ਾਂ ਹੁੰਦੀਆਂ ਸਰ।
ਹੂੰ ਹੂੰ ਠੀਕ ਹੈ ਜੀ। ਮੇਲੇ ਦੇ ਵਿੱਚ ਖਾਸ ਕਿਹੜੀ ਅੱਜ ਦੀ ਆਈਟਮ ਨਵੀਂ ਲੈ ਕੇ ਆਏ ਹੋ?
ਸਾਡੇ ਕੋਲੇ ਸਾਰੀਆਂ ਚੀਜ਼ਾਂ ਪਹਿਲਾਂ ਤੋਂ ਹੀ ਚੱਲ ਰਹੀਆਂ ਸਰ।
ਕਿੰਨੇ ਸਾਲ ਤੋਂ ਤੁਸੀਂ ਕੰਮ ਕਰ ਰਹੇ ਹੋ ਮਤਲਬ?
ਅਸੀਂ ਛੇ ਸਾਲ ਹੋ ਗਏ ਸਰ ਸਾਨੂੰ ਕੰਮ।
ਠੀਕ ਹੈ। ਇਹਦਾ ਮੈਨੂਫੈਕਚਰ ਤੁਹਾਡਾ ਆਪਣਾ ਹੈ ਕਿ ਜਾਂ ਪਰਚੇਜ ਕਰਦੇ ਹੋ?
ਸਾਰਾ ਸਾਰੀ ਮੈਨੂਫੈਕਚਰਿੰਗ ਆਪਣੀ ਹੈ ਜੀ। ਛੱਬੀ ਛੱਬੀ ਬੰਦਿਆਂ ਦਾ ਗਰੁੱਪ ਹੈ ਜੀ।
ਹੂੰ
ਆਪ ਹੀ ਗਰੋ ਕਰਦੇ ਆ, ਆਪ ਹੀ ਫਿਰ ਇਹਨੂੰ ਆਪਾਂ ਪ੍ਰੋਸੈਸ ਕਰਦੇ ਆ ਜੀ, ਡੱਬਾ ਬੰਦ ਕਰਦੇ ਆ। ਮਤਲਬ ਆਪਾਂ ਮੰਡੀਆਂ ਆਦਿਕ ਦੇ ਵਿੱਚ ਚੀਜ਼ਾਂ ਰੋਲਣ ਨਹੀਂ ਜਾਂਦੇ ਜੀ, ਸਾਡੀ ਮੰਡੀ ਦੇ ਵਿੱਚੋਂ ਚੀਜ਼ ਖਰੀਦੋ। ਆਪਾਂ ਜਿੰਨਾ ਕੁ ਗਰੋ ਕਰਦੇ ਆ, ਉਹਨਾਂ ਕੁ ਪ੍ਰੋਸੈਸ ਕਰਕੇ ਵੇਚਦੇ ਹਾਂ।
ਸਾਰਾ ਮਤਲਬ ਆਰਗੈਨਿਕ ਤਰੀਕੇ ਨਾਲ ਹੀ ਹੈ, ਕੋਈ ਹਾਈਬ੍ਰਿਡ ਨਹੀਂ।
ਬਿਲਕੁਲ ਜੀ, ਆਰਗੈਨਿਕ ਤਰੀਕੇ ਨਾਲ, ਕੋਈ ਹਾਈਬ੍ਰਿਡ ਨਹੀਂ।
ਧੰਨਵਾਦ।